ਆਹ ਰਾਤ ਹਨੇਰੀ ਆਈ ਸੀ, ਇੱਥੇ ਪਾਠੀ ਪਏ ਸੀ, ਸਾਰਾ ਸਮਾਨ ਉੱਡ ਗਿਆ ਹਨੇਰੀ ਨੇ। ਪੱਖੇ ਪੁੱਖੇ ਚਲਾ ਕੇ ਮਾਰੇ ਆ, ਬਾਂਸ ਪਏ, ਜਿਹੜੀਆਂ ਚਾਨਣੀਆਂ ਲੱਗੀਆਂ ਸੀ ਉਹ ਉਡਾਤੀਆਂ, ਉੱਡ ਗਈਆਂ ਜਦੋਂ ਹਨੇਰੀ। ਹਾਂ, ਬੈਗ ਕਿਹਦਾ ਉੱਡਿਆ? ਬਾਦਲ, ਬੈਗ ਕਿਹਦਾ ਉੱਡਿਆ ਬੈਗ?
ਪਤਾ ਨਹੀਂ ਯਾਰ। ਉਹ ਲਾਡੀ ਦਾ।
ਲਾਡੀ ਦਾ? ਨਹੀਂ, ਬਿੱਟੂ ਦਾ ਕਿ?
ਬਿੱਟੂ ਦਾ ਨਾ।
ਹਾਂ, ਲੱਭ ਗਿਆ ਕਿ ਨਹੀਂ?
ਬੱਧੀ ਦਾ ਫਿਰਦਾ, ਅੱਗੇ ਛੋਟਾ ਜਿਹਾ ਸੀ ਨਾ।
ਇਹ ਹੋਰ ਸੀ, ਬੈਗ ਉੱਡ ਗਿਆ ਸੀ ਇਹਦਾ।
ਉਹ ਨਹੀਂ, ਪਤਾ ਨਹੀਂ ਉਹਨੂੰ ਫਿਰ ਲੱਭਾ ਕਿ ਨਹੀਂ।
ਆ ਕਿਵੇਂ ਗੱਦੇ ਗੁੱਦੇ ਉੱਡ ਗਏ। ਆ ਪਾਠੀ ਇੱਥੇ ਪਏ ਸੀ ਸਾਰੇ, ਉਹ ਸਾਰੇ ਕਿੱਧਰ ਚਲੇ ਗਏ ਆ? ਸੱਟਾਂ ਸੁੱਟਾਂ ਬਹੁਤ ਲੱਗੀਆਂ ਪਾਠੀਆਂ ਦੇ, ਸਿਰ ਪਾੜ ਗਏ ਬਾਂਸਾਂ ਨਾਲ, ਬਾਂਸ ਵੱਜ ਵੱਜ ਕੇ। ਆ ਪੱਖੇ ਆ, ਆ ਪੱਖੇ ਪਏ, ਬਾਂਸ ਪਏ, ਪੱਖੇ ਵੇਖੋ। ਹੇਠ ਉੱਤੇ ਤਿੰਨ ਪੱਖੇ ਆ ਜੀ। ਆ ਇੱਕ ਆ, ਇੱਕ ਆ ਚਾਨਣੀ ਦੇ ਥੱਲੇ ਤੇ ਇੱਕ ਆ। ਇਹ ਪਾਠੀਆਂ ਦੀ ਰਿਹਾਇਸ਼ ਵੇਖ ਲਓ, ਪਾਠ ਕਰਾਉਂਦੇ ਆ। ਇਹ ਗੱਲ ਹੈ ਜੀ ਬਾਜਵਾ ਕਲਾਂ ਪਿੰਡ, ਉਹ ਉੱਥੇ ਪਿੰਡ ਦੀ ਵੀਡੀਓ ਆ ਜਿਹੜੀ ਰਾਤ ਹਨੇਰੀ ਆਈ ਤੇ ਪਾਠੀ ਗੱਦੇ ਉਹ ਟਰੈਲੀਆਂ ਦੇ ਵਿੱਚ। ਹਾਂ।
ਪਾਠੀਆਂ ਦਾ ਆਪਾਂ ਨੂੰ ਦਿਸੀ ਜਾਂਦਾ ਵੀ ਆਹ ਪਾਠੀਆਂ ਦਾ ਇਹ ਸਾਰਾ ਸਿਸਟਮ। ਕੋਈ ਇੱਥੇ ਮੰਜੇ ਦਾ ਨਹੀਂ ਇੰਤਜ਼ਾਮ, ਕੋਈ ਸਾਲਾ ਲਾਈਟ ਦਾ ਨਹੀਂ ਇੰਤਜ਼ਾਮ, ਹੈਂ, ਨਹਾਉਣ ਧੋਣ ਦਾ ਇੱਥੇ ਕੋਈ ਨਹੀਂ ਆ, ਹੈਂ, ਨਾ ਇੱਥੇ ਕੋਈ ਰਹਿਣ ਸਹਿਣ ਦਾ ਸਾਲਾ।
ਕੋਈ ਪਾਣੀ ਨਾ, ਕੋਈ ਲੈਟਰਿੰਗ ਨਾ, ਪਿਸ਼ਾਬ ਕਰਨ ਦਾ, ਨਹਾਉਣ ਧੋਣ ਦਾ ਕੁਛ ਨਹੀਂ। ਹਨੇਰੀ ਨਾਲ ਉੱਡਿਆ ਜੀ ਇਹ ਸਾਰਾ ਸਮਾਨ। ਇਹ ਪਾਠੀ ਸਿੰਘ ਨੇ ਰਾਤ ਫਿਰ ਇੱਥੇ ਪਏ ਹੀ ਕੱਟੀ। ਆਹ ਪੱਖੇ ਵੇਖੋ ਜੀ ਕਿਵੇਂ ਡਿੱਗੇ ਪਏ। ਬਹੁਤ ਨੁਕਸਾਨ ਹੋ ਗਿਆ ਪਾਠੀਆਂ ਦਾ ਵੀ ਰਾਤ। ਬੈਗ ਤਾਂ ਲੱਭੇ ਨਹੀਂ ਕਈਆਂ ਦੇ।
ਇਹ ਪਾਠੀ ਸਿੰਘਾਂ ਦੀ ਹਾਲਤ ਹੈ।
ਪਿੰਡ ਕਿਹੜਾ ਜੀ ਇਹ?
ਇਹ ਪਿੰਡ ਬਾਜਵਾ ਖੁਰਦ।
ਬਾਜਵਾ ਖੁਰਦ। ਹਾਂ, ਕੀ ਲੱਭਦਾ ਤੂੰ?
ਸਟੀਲ ਦੀ ਬੋਤਲ ਵੇਖਣੀ।
ਸਟੀਲ ਦੀ ਬੋਤਲ?
ਬੋਤਲ ਉੱਡ ਗਈ ਕੱਲ੍ਹ ਰਾਤ ਮੇਰੀ ਹਨੇਰੀ ਦੇ ਵਿੱਚ।
ਉਹ ਬੈਗ ਨਹੀਂ ਲੱਭੇ, ਤੂੰ ਬੋਤਲਾਂ ਲੱਭਦਾ ਫਿਰ।
ਬਹੁਤ ਬੁਰਾ ਹਾਲ ਹੈ ਇੱਥੇ।
ਤੇ ਪੱਗਾਂ ਉੱਡ ਗਈਆਂ, ਪੱਗਾਂ ਪਾਠੀਆਂ ਦੀਆਂ ਪੱਗਾਂ ਉੱਡ ਗਈਆਂ, ਐਨਕਾਂ ਉੱਡ ਗਈਆਂ।
ਜਿਹੜੇ ਆ ਪਾਉਂਦੇ ਆ ਕਮੇਟੀ ਵਾਲੇ, ਨਾ ਕੋਈ ਥਾਂ ਨਾ ਵਾਸਤਾ ਹੁੰਦਾ ਜੀ। ਧੰਨਵਾਦ, ਕਿਰਪਾ ਇਹ ਆ ਬਸ ਸਾਨੂੰ ਸਾਫ ਸੁਥਰੇ ਥਾਂ ਤੇ ਪਾਇਆ ਜਾਵੇ, ਇੱਥੇ ਹਨੇਰ ਨੂਰ ਤੋਂ ਬਚਣ ਤੋਂ ਵੀ ਸਾਡਾ ਸਮਾਨ ਹੁਣ ਉੱਗੜ ਦੁੱਗੜ ਹੋ ਗਿਆ, ਨਾ ਕੁਛ ਲੱਭਦਾ ਨਾ ਕੁਛ ਕਰਦਾ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਆਹ
ਵੀਡੀਓ ਹੁਣ ਕੀ?
ਹਾਂ, ਇਹ ਐਨਕ ਉੱਡ ਗਈ ਤੇ।
ਆਹੋ।
ਨਹੀਂ, ਇਹ ਕਿਸੇ ਦੀ ਡਿੱਗ ਵੀ ਹੈ, ਇਹ ਉੱਡੀ ਹੋਈ ਹੈ।
ਹਾਂ।
ਤੇ ਲੱਗੀ।
ਹੈ ਨਿਗਾਹ ਵਾਲੀ, ਕਿਸੇ ਦੇ ਪੈਸੇ ਲੱਗੇ ਤੇ
ਆਹੋ।
ਇਹ ਐਵੇਂ ਆਰਾ ਗਾਰਾ ਮੈਂ ਐਨਕ ਨਹੀਂ ਹੈ।
ਐਨਕਾਂ ਤਾਂ ਮੇਰੀਆਂ ਵੀ ਨਿਕਲ ਗਈਆਂ, ਉਹ ਹੋਰ ਤਰ੍ਹਾਂ ਦੀਆਂ ਸੀ ਐਨਕਾਂ।
ਨਹੀਂ, ਇਹ ਘੱਟੋ ਘੱਟ 1000 1000 1200 ਦੀ ਐਨਕ ਬਣੀ ਆ ਕਿਤੇ।